ਮੈਨੂੰ ਤਾਂ ਨਾ ਹੁਣ ਆਹ ਡਰ ਹੈ ਵੀ ਕਿਤੇ ਸ਼ਾਮ ਨੂੰ ਇੱਥੇ ਟਪਕ ਨਾ ਪਵੇ, ਪਰ ਆਪਾਂ ਇੱਕ ਧੀ ਨੂੰ ਰੋਕ ਨਹੀਂ ਸਕਦੇ ਵੀ ਉਹ ਆਪਣੇ ਪਿਓ ਨੂੰ ਨਾ ਮਿਲੇ।
ਘੁਮਾਉਣ ਦੇ ਚੱਕਰ ਦੇ ਵਿੱਚ ਨਾ ਪੰਜ ਲੱਖ ਰੁਪਈਆ ਕਰਜ਼ਾ ਚੜ ਗਿਆ। ਪਹਿਲਾਂ ਦੱਸੋ ਕਰਜ਼ਾ ਲਾਵਾਂ ਕਿ ਇਹਨੂੰ ਘੁਮਾ ਕੇ ਹੋਰ ਕਰਜ਼ਾ ਮੈਂ ਚੜਾਵਾਂ ਆਪਣੇ ਸਿਰ? ਚੱਲ ਨਹੀਂ ਇੱਥੇ ਘੁੰਮ।
ਪਤਾ ਹੈ, ਸਾਰਿਆਂ ਨੂੰ ਪਤਾ ਹੈ ਕਿ ਤੇਰਾ ਅੱਜ ਬਰਥਡੇ ਹੈ, ਪਰ ਸਰਪ੍ਰਾਈਜ਼ ਵੀ ਗੁੰਨੂ ਕੋਈ ਚੀਜ਼ ਹੁੰਦੀ ਹੈ ਕਿ ਨਹੀਂ?
ਆ ਜਾਓ ਸਾਰੇ। ਹਾਂ, ਮੈਨੂੰ ਪਤਾ ਮੈਂ ਕੀ ਬੋਲਦੀ ਪਈ ਆ, ਤੁਸੀਂ ਜ਼ਿਆਦਾ ਨਾ ਸਮਝਾਓ ਮੈਨੂੰ।
ਹਾਂਜੀ ਸੋਨੀਆ ਦੀਦੀ, ਕਿਵੇਂ ਹੋ? ਹਾਂਜੀ ਜੈਸਮੀਨ ਦੀਦੀ, ਠੀਕ ਹੋ? ਅੱਜ ਗਰੀਬਾਂ ਦੀ ਕਿੱਥੋਂ ਯਾਦ ਆ ਗਈ ਤੁਹਾਨੂੰ?
ਦੱਸਾਂ ਤੈਨੂੰ ਆ ਕੀ ਗਰੀਬ ਗਰੀਬ ਲਾਇਆ ਹੋਇਆ ਵੈ। ਤੇਰਾ ਇਹ ਪਹਿਨਾਵਾ ਦੇਖ ਕੇ ਨਾ ਮਨ ਨੂੰ ਬੜੀ ਸ਼ਾਂਤੀ ਮਿਲੀ ਕਿ ਚੱਲ ਤੇਰੇ ਭਰਾਵਾਂ ਨੇ ਤੈਨੂੰ ਸਾਂਭ ਲਿਆ।
ਜੈਸਮੀਨ, ਉਹ ਗੱਲਾਂ ਤਾਂ ਹੀ ਤਾਂ ਬਣੀਆਂ ਹੋਈਆਂ ਨੇ, ਕਹਿੰਦੇ ਚੰਗੇ ਨਾਲ ਚੰਗਾ ਤੇ ਮਾੜਿਆਂ ਨਾਲ ਮਾੜਾ ਹੁੰਦਾ। ਇਹਨੇ ਕਿਸੇ ਨਾਲ ਅੱਜ ਤੱਕ ਮਾੜਾ ਨਹੀਂ ਕੀਤਾ ਤੇ ਇਹਦੇ ਨਾਲ ਕਿੱਦਾਂ ਮਾੜਾ ਹੋ ਸਕਦਾ ਸੀ?
ਗੱਲ ਤਾਂ ਤੁਹਾਡੀ ਸੋਨੀਆ ਭਾਬੀ ਬਿਲਕੁਲ ਠੀਕ ਹੈ, ਪਰ ਜਿੱਦਣ ਦੀ ਕਿਰਨ ਆਪਣੇ ਪੇਕੇ ਆਈ ਹੈ ਨਾ, ਤੇ ਇੱਕੋ ਹੀ ਟੈਨਸ਼ਨ ਪਈ ਰਹਿੰਦੀ ਸੀ ਕਿੱਦਾਂ ਰਹਿੰਦੀ ਹੋਏਗੀ, ਪਰ ਇਹਨੂੰ ਦੇਖ ਕੇ ਨਾ ਬੜਾ ਮਨ ਨੂੰ ਸਕੂਨ ਮਿਲਿਆ।
ਉਹ ਕਹਿੰਦੇ ਨੇ ਨਾ, ਜਦੋਂ ਕੁਝ ਮਾੜਾ ਕੀਤਾ ਹੋਵੇ ਨਾ ਪਿਛਲੇ ਜਨਮ 'ਚ, ਉਹਦੀ ਸਜ਼ਾ ਨਾ ਇਸੇ ਜਨਮ 'ਚ ਮਿਲਣੀ ਹੈ। ਤੇ ਦੀਦੀ, ਮੈਂ ਕੁਝ ਕੀਤਾ ਹੋਣਾ ਇਦਾਂ ਦਾ, ਉਹਦੀ ਸਜ਼ਾ ਮੈਨੂੰ ਮਿਲ ਚੁੱਕੀ ਹੈ ਹੁਣ। ਸੋਨੀਆ ਦੀਦੀ, ਮੈਂ ਨਾ ਆਪਣੀ ਲਾਈਫ 'ਚ ਵੈਲ ਸੈਟਲਡ ਆ ਹੁਣ ਨਾ, ਮੈਂ ਆਪਣੇ ਪਰਿਵਾਰ ਨਾਲ ਬਹੁਤ ਖੁਸ਼ ਆ।
ਕਿਰਨ, ਤੈਨੂੰ ਦੇਖ ਕੇ ਨਾ ਬਹੁਤ ਖੁਸ਼ੀ ਹੋਈ ਮਨ ਨੂੰ। ਤੂੰ ਉਸ ਨਰਕ ਭਰੀ ਜ਼ਿੰਦਗੀ ਚੋਂ ਨਿਕਲ ਕੇ ਇਸ ਸਵਰਗ ਭਰੀ ਜ਼ਿੰਦਗੀ 'ਚ ਆ ਗਈ ਹੈ।
ਦੀਦੀ, ਤੁਸੀਂ ਮੈਨੂੰ ਇਹ ਦੱਸੋ, ਮੰਮੀ ਕਿਵੇਂ ਹੈ ਤੇ ਲਵਪ੍ਰੀਤ ਕਿੱਦਾਂ ਤੇ ਮੇਰਾ ਮਨਪ੍ਰੀਤ ਵੀਰਾ ਕਿੱਦਾਂ? ਤੇ ਇੱਕ ਗੱਲ ਹੋਰ, ਏਕਮ ਜਾਂਦਾ ਸਕੂਲ? ਦੀਦੀ, ਇਹੋ ਜਿਹਾ ਮੈਂ ਕੀ ਪੁੱਛ ਲਿਆ ਜੋ ਤੁਸੀਂ ਇੱਕ ਦੂਜੇ ਵੱਲ ਹੀ ਦੇਖੀ ਜਾਂਦੇ ਹੋ? ਨਹੀਂ ਦੱਸਣਾ ਨਾ ਦੱਸੋ, ਮੈਂ ਕਿਹੜਾ ਤੁਹਾਡੇ ਤੇ ਜ਼ੋਰ ਜ਼ਬਰਦਸਤੀ ਕੀਤੀ ਹੈ।
ਸਾਰੇ ਠੀਕ ਨੇ ਕਿਰਨ ਉੱਧਰ, ਪਰ ਮੈਨੂੰ ਇੱਕ ਗੱਲ ਦੱਸ, ਤੂੰ ਸਾਰਿਆਂ ਦਾ ਪੁੱਛ ਲਿਆ, ਸਵਰਨੇ ਦਾ ਨਹੀਂ ਪੁੱਛਿਆ?
ਉਹੀ ਚੀਜ਼ ਤਾਂ ਮੈਂ ਸੋਚੀ ਜਾਂਦੀ ਸੀ, ਤੂੰ ਸਾਰਿਆਂ ਦਾ ਪੁੱਛਿਆ, ਸਵਰਨ ਦਾ ਨਹੀਂ ਪੁੱਛਿਆ। ਆਖਿਰਕਾਰ ਹੈ ਤਾਂ ਤੇਰੇ ਬੱਚਿਆਂ ਦਾ ਪਿਓ ਹੀ ਨਾ।
ਸੋਨੀਆ ਦੀਦੀ, ਉਹ ਨਾ ਮੇਰੇ ਬੱਚਿਆਂ ਦਾ ਪਿਓ ਸੀ, ਪਰ ਹੁਣ ਨਹੀਂ ਹੈਗਾ। ਮੈਨੂੰ ਇੱਥੇ ਆਈ ਨੂੰ ਨਾ ਇੱਕ ਮਹੀਨੇ ਤੋਂ ਉੱਤੇ ਹੋ ਗਿਆ। ਜੇ ਪਿਓ ਸੀ ਤੇ ਬੱਚਿਆਂ ਨੂੰ ਮਿਲ ਕੇ ਨਹੀਂ ਜਾ ਸਕਦਾ ਸੀ? ਪਰ ਦੀਦੀ, ਮੇਰੇ ਬੱਚਿਆਂ ਦਾ ਪੁੱਛੂਗਾ ਵੀ ਕਿੱਥੋਂ? ਜਿਹੜੀ ਨਵੀਂ ਲਿਆਂਦੀ ਹੈ ਉਹਦਾ ਚਾਅ ਤਾਂ ਲੈ ਜਾਵੇ। ਜਿਹੜੇ ਬੰਦੇ ਨੇ ਨਾ ਖੂਹ 'ਚ ਸੱਟਿਆ ਹੋਵੇ ਤੇ ਖੂਹ 'ਚੋਂ ਕੱਢਿਆ ਵੀ ਨਾ ਹੋਵੇ, ਮੇਰਾ ਉਹ ਬੰਦੇ ਨਾਲ ਕੋਈ ਰਿਸ਼ਤਾ ਨਹੀਂ ਹੈ ਦੀਦੀ।
ਦੇਖ ਕਿਰਨ, ਵੈਸੇ ਮੈਂ ਗੱਲ ਕਰਨਾ ਚਾਹੁੰਦੀ ਤੇ ਨਹੀਂ, ਪਰ ਤੇਰੇ ਨਾਲ ਕਰਨ ਲੱਗੀ ਆ। ਜੇ ਸਵਰਨਾ ਆਪਣੀ ਲਾਈਫ 'ਚ ਅੱਗੇ ਵੱਧ ਸਕਦਾ ਤੇ ਵੱਧ ਤੂੰ ਵੀ ਸਕਦੀ ਹੈ।
ਜੈਸਮੀਨ, ਤੂੰ ਮੇਰੇ ਮੂੰਹ ਦੀ ਗੱਲ ਕਹਿ ਦਿੱਤੀ। ਕਿਰਨ, ਤੈਨੂੰ ਵੀ ਆਪਣੀ ਲਾਈਫ 'ਚ ਹੁਣ ਅੱਗੇ ਵੱਧ ਜਾਣਾ ਚਾਹੀਦਾ, ਕਿਉਂਕਿ ਕੱਲੀ ਕੁੜੀਆਂ ਦੇ ਸਹਾਰੇ ਪੂਰੀ ਜ਼ਿੰਦਗੀ ਨਹੀਂ ਨਿਕਲਦੀ।
ਦੀਦੀ, ਇਹੀ ਤਾਂ ਮੈਂ ਲੋਕਾਂ ਦੀ ਸੋਚ ਬਦਲਣੀ ਹੈ। ਇੱਕ ਮਾਂ ਆਪਣੇ ਬੱਚਿਆਂ ਵਾਸਤੇ ਕੀ ਕੁਝ ਨਹੀਂ ਕਰ ਸਕਦੀ? ਮੈਂ ਕਰਕੇ ਵੀ ਦਿਖਾਵਾਂਗੀ ਤੇ ਧੀਆਂ ਪਾਲ ਕੇ ਵੀ ਦਿਖਾਵਾਂਗੀ।
ਤੂੰ ਪਤਾ ਇੰਨੇ ਕੌਨਫੀਡੈਂਸ ਨਾਲ ਕਿਉਂ ਕਹਿ ਰਹੀ ਹੈ? ਕਿਉਂਕਿ ਤੇਰੇ ਨਾਲ ਤੇਰੇ ਦੋਨੇ ਭਰਾ ਜੁੜੇ ਹੋਏ ਨੇ। ਜੇ ਉਹ ਤੇਰਾ ਅੱਜ ਸਾਥ ਨਾ ਦਿੰਦੇ, ਫੇਰ ਤੂੰ ਕਿੱਥੇ ਜਾਂਦੀ?
ਕਿਰਨ, ਸਾਰੀ ਉਮਰ ਤੇਰੇ ਭਰਾ ਤੇਰਾ ਸਾਥ ਥੋੜੋ ਨਾ ਦੇ ਸਕਦੇ ਆ, ਕਿਉਂਕਿ ਉਹਨਾਂ ਦਾ ਆਪਣਾ ਪਰਿਵਾਰ ਵੀ ਹੈ। ਅੱਜ ਉਹਨਾਂ ਦਾ ਪਰਿਵਾਰ ਛੋਟਾ ਤੇ ਕੱਲ ਨੂੰ ਵੱਡਾ ਵੀ ਤਾਂ ਹੋਣਾ।
ਕਿਰਨ, ਤੇਰੀ ਉਮਰ ਜ਼ਿਆਦਾ ਹੁੰਦੀ ਜਾਂ ਤੇਰੇ 'ਚ ਕੋਈ ਦਿੱਕਤ ਹੁੰਦੀ ਤਾਂ ਵੀ ਆਪਾਂ ਕਹਿ ਸਕਦੇ ਸੀ ਕਿ ਤੂੰ ਅੱਗੇ ਨਾ ਵਧ, ਸਭ ਕੁਝ ਠੀਕ ਹੈ, ਤੈਨੂੰ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਜਾਣਾ ਚਾਹੀਦਾ ਹੈ।
ਤੁਸੀਂ ਦੋਨੋਂ ਮੈਨੂੰ ਮਿਲਣ ਆਇਓ ਜਾਂ ਮੱਤਾ ਦੇਣ ਆਇਓ? ਇਹੀ ਤਾਂ ਪੰਗਾ ਹੈ। ਮੇਰੇ ਘਰ ਦੇ ਵੀ ਮਗਰ ਪਏ ਹੋਏ ਨੇ ਵਿਆਹ ਤੇ, ਹੁਣ ਤੁਸੀਂ ਵੀ ਮੈਨੂੰ ਬੋਲੀ ਜਾਂਦੇ ਹੋ।
ਚੱਲ ਕਿਰਨ, ਜੇ ਤੈਨੂੰ ਲੱਗਦਾ ਪਿਆ ਨਾ ਕਿ ਅਸੀਂ ਤੈਨੂੰ ਦੋਨੋਂ ਬੋਰ ਕਰਦੇ ਪਏ ਹਾਂ, ਚੱਲ ਆਪਾਂ ਆਹ ਗੱਲਾਂ ਨਹੀਂ ਕਰਦੇ। ਅਸੀਂ ਤਾਂ ਬਸ ਇਹੀ ਚਾਹੁੰਦੇ ਹਾਂ ਕਿ ਤੂੰ ਆਪਣੀ ਲਾਈਫ 'ਚ ਖੁਸ਼ ਰਵੇਂ ਤੇ ਜਲਦੀ ਅੱਗੇ ਵਧੇ ਤੇ ਜਲਦੀ ਜਲਦੀ ਵਿਆਹ ਕਰਵਾ ਲੈ ਤੇ ਵਿਆਹ ਤੇ ਸਾਨੂੰ ਬੁਲਾ ਲਈ।
ਕਿਰਨ, ਕਰਾ ਲਾ ਵਿਆਹ ਤੇ ਨਾਲੇ ਡੀਜੇ ਤੇ ਉਹ ਗਾਣਾ ਲਵਾਈ ਵੇ ਮੈਂ ਕਰਕੇ ਫਲਾਈ ਆਵਾਂ, ਮੈਂ ਡਾਂਸ ਕਰਨਾ ਉਹਦੇ ਤੇ।
ਚਲੋ ਕਰ ਲਿਓ ਜਿਹੜਾ ਫਲਾਈ ਕਰਨਾ, ਪਰ ਇੱਕ ਗੱਲ ਦੱਸਾਂ, ਫਲਾਈ ਨਾ ਇਕੱਲੇ ਕਰਿਓ, ਹੋਰ ਗਰੀਬ ਆ ਕੇ ਥੱਲੇ ਮਰਿਆ ਹੋਵੇ।
ਦੇਖਿਆ ਸੋਨੀਆ ਭਾਬੀ, ਗੱਲਾਂ ਗੱਲਾਂ 'ਚ ਕੁੜੀ ਮੰਨ ਗਈ, ਲੱਗਦਾ ਜਲਦੀ ਵਿਆਹ ਕਰਾਊਗੀ ਹੁਣ।
ਜ਼ਰੂਰੀ ਮੇਰੇ ਵਿਆਹ ਤੇ ਨੱਚਣਾ? ਮੈਂ ਹੁਣ ਹੀ ਗਾਣੇ ਲਾ ਦਿੰਦੀ ਆ। ਤੁਸੀਂ ਆਪਣਾ ਗਾਣਾ ਸੋਚ ਲਿਆ ਤੇ ਨੱਚੋ, ਤੇ ਤੁਸੀਂ ਵੀ ਦੱਸ ਦਿਓ ਉਨੀ ਦੇਰ ਕਿਹੜਾ ਗਾਣੇ ਤੇ ਨੱਚਣਾ। ਉਨੀ ਦੇਰ ਮੈਂ ਕੁਝ ਖਾਣ ਨੂੰ ਲਿਆਈ।
ਲੈ ਬਈ ਰਜਨੀ, ਅੱਜ ਤੱਕ ਤੂੰ ਜੋ ਵੀ ਸੋਚਿਆ ਉਹ ਤੇਰੇ ਹਿਸਾਬ ਨਾਲ ਹੀ ਹੋਇਆ। ਅੱਜ ਤੋਂ ਬਾਅਦ ਜੋ ਕੁਝ ਤੂੰ ਸੋਚੂੰਗੀ ਉਹ ਵੀ ਤੇਰੇ ਹਿਸਾਬ ਨਾਲ ਹੀ ਹੋਊਗਾ। ਬਸ ਰੱਬ ਦੀ ਨਿਗਾਹ ਨਾ ਤੇਰੇ ਤੇ ਸਵੱਲੀ ਹੋਵੇ ਕਿ ਤੇਰੀਆਂ ਦੋਨੋਂ ਨੂੰਹਾਂ ਤੇਰੇ ਤੋਂ ਬਾਹਰ ਨਾ ਜਾਣ। ਜੇ ਦੋਨੋਂ ਨੂੰਹਾਂ ਤੇਰੇ ਕਹਿਣੇ ਦੇ ਵਿੱਚ ਹੈ ਤੇ ਫੇਰ ਬਸ ਇੱਕ ਪੋਤੇ ਦਾ ਮੂੰਹ ਦੇਖ ਲਿਆ ਤੇ ਇੱਕ ਦਾ ਦੇਖ ਲੂੰਗੀ।
ਉਹ ਮਾਤਾ, ਦੋਨੋਂ ਨੋਹਾਂ ਨੀ ਆ ਨਿਮਾਣੀ ਤੁਹਾਡੇ ਹੱਕ 'ਚ ਆ, ਤੇ ਜਿਹੜੀ ਤੁਸੀਂ ਦੂਜੀ ਦੀ ਗੱਲ ਕਰਦੇ ਜੇ, ਉਹ ਤੇ ਹਾਰ ਸ਼ਿੰਗਾਰ ਲਗਾ ਕੇ, ਬਿੰਦੀ ਲਗਾ ਕੇ, ਲਿਪਸਟਿਕ ਲਾ ਕੇ, ਐਨਕਾਂ ਲਗਾ ਕੇ, ਐਕਟਿਵਾ ਚੱਕੀ ਤੇ ਉਹ ਗਈ, ਉਹ ਗਈ, ਉਹ ਗਈ। ਨਾ ਨਾ ਮੰਮੀ ਜੀ, ਏਦਾਂ ਹੈਰਾਨ ਹੋ ਕੇ ਨਾ ਮੈਨੂੰ ਨਾ ਵੇਖੋ, ਉਹ ਆਊਗੀ ਨਾ ਤੇ ਉਹਨੂੰ ਦੇਖਿਓ ਤੇ ਉਹਨੂੰ ਹੀ ਪੁੱਛਿਓ ਕਿ ਜਦੋਂ ਵੀ ਘਰ ਚੋਂ ਪੈਰ ਪੁੱਟੀਏ ਤੇ ਵੱਡਿਆਂ ਨੂੰ ਪੁੱਛ ਕੇ ਜਾਈਦਾ।
ਲਵਪ੍ਰੀਤ, ਇਹ ਗੱਲ ਨਾ ਤੇਰੇ ਵਾਸਤੇ ਬਹੁਤ ਗਲਤ ਹੈ। ਜਦੋਂ ਕਿਰਨ ਕਿਤੇ ਜਾਂਦੀ ਸੀ ਤਾਂ ਤੂੰ ਮੈਨੂੰ ਭੜਕਾਉਣ ਆ ਜਾਂਦੀ ਸੀ, ਹੁਣ ਜਦੋਂ ਰੁਪਾਲੀ ਕਿਤੇ ਜਾਂਦੀ ਹੈ ਤਾਂ ਤੂੰ ਮੈਨੂੰ ਭੜਕਾਉਣ ਆ ਜਾਂਦੀ ਹੈ। ਤੇ ਤੇਰਾ ਕੀ ਮਤਲਬ ਹੈ? ਜਿੱਦਾਂ ਮੈਂ ਕਿਰਨ ਦੇ ਮਗਰ ਪੈ ਜਾਂਦੀ ਸੀ, ਹੁਣ ਰੁਪਾਲੀ ਦੇ ਮਗਰ ਵੀ ਪੈ ਜਾਵਾਂ?
ਨਹੀਂ ਮੰਮੀ, ਤੁਹਾਡੇ ਕਹਿਣ ਦਾ ਮਤਲਬ ਕੀ ਆ? ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਘੁੰਮਣ ਫਿਰਨ ਲਈ ਉਹ ਤੇ ਘਰ ਦਾ ਕੰਮ ਮੈਂ ਕਰਾਂ?
ਉਹ ਨਾ ਸੌ ਗਜ ਦਾ ਆਪਣਾ ਘਰ ਨਹੀਂ ਹੈਗਾ ਤੇ ਸੌ ਤੂੰ ਮੇਰੇ ਕੋਲ ਲਾਂਭੇ ਲਿਆਨੀ ਹੈ। ਅੱਜ ਤੋਂ ਬਾਅਦ ਨਾ ਇਹ ਸੋਫੇ ਵਾਲਾ ਕਮਰੇ ਦੀ ਜ਼ਿੰਮੇਵਾਰੀ ਮੇਰੀ, ਤੇ ਉਧਰਲੇ ਦੋਨੋਂ ਕਮਰੇ ਤੂੰ ਸਾਫ਼ ਕਰਦੀ, ਤੇ ਰਸੋਈ ਰਹਿ ਗਈ, ਰਸੋਈ ਆਪਾਂ ਰਲ ਮਿਲ ਕੇ ਕਰ ਲਿਆ ਕਰਾਂਗੇ। ਉਹ ਕਿੱਡਾ ਕੁ ਘਰ ਦਾ ਕੰਮ ਹੈ, ਐਵੇਂ ਤੂੰ ਘਰ ਵਿੱਚ ਨੈਗੇਟਿਵਿਟੀ ਫੈਲਾਈ ਪਈ ਆ।
ਨਾ ਮੰਮੀ, ਜਿਹੜੀ ਆਪਾਂ ਲਿਆਂਦੀ ਆ ਉਹ ਰੋਜ਼ ਸਵੇਰੇ ਹੱਥਾਂ ਤੇ ਮਹਿੰਦੀ ਲਾਇਆ ਕਰੂਗੀ, ਜਾਂ ਫਿਰ ਤੁਸੀਂ ਕਿੱਡੀ ਕੁ ਨਾਜ਼ੁਕ ਕਲੀ ਲਿਆਂਦੀ ਆ ਜਿਹੜੀ ਕੰਮ ਕਰਦਿਆਂ ਹੀ ਟੁੱਟ ਜੂਗੀ? ਮੈਡਮ ਨੂੰ ਇੱਥੇ ਆਈ ਨੂੰ ਨਾ ਮਹੀਨਾ ਹੋ ਗਿਆ ਤੇ ਉਹਨੂੰ ਹਜੇ ਤੱਕ ਇਹ ਨਹੀਂ ਪਤਾ ਕਿ ਅਸੀਂ ਝਾੜੂ ਇੱਧਰ ਰੱਖਦੇ ਆ ਕਿ ਉੱਧਰ ਰੱਖਦੇ ਆ। ਉਹਨੂੰ ਤੇ ਇਹ ਵੀ ਨਹੀਂ ਪਤਾ ਕਿ ਪਾਣੀ ਵਾਲੇ ਗਲਾਸ ਕਿਹੜੇ ਨੇ ਤੇ ਚਾਹ ਵਾਲੇ ਕਿਹੜੇ ਨੇ। ਹੋਰ ਤਾਂ ਹੋਰ ਮੰਮੀ, ਉਹਨੂੰ ਤੇ ਇਹ ਵੀ ਨਹੀਂ ਪਤਾ ਕਿ ਘਰ ਦੇ ਵਿੱਚ ਦੁੱਧ ਕਿੰਨਾ ਆਉਂਦਾ ਵਾ, ਤੇ ਉਹਨੂੰ ਇਹ ਵੀ ਨਹੀਂ ਪਤਾ ਕਿ ਆਪਾਂ ਤੇਲ ਕਿਹੜਾ ਵਰਤਦੇ ਆ, ਨਾ ਉਹਨੂੰ ਮਸਾਲਿਆਂ ਦਾ ਪਤਾ। ਦੂਰ ਕਿਉਂ ਜਾਣਾ, ਉਹਨੂੰ ਤੇ ਇਹ ਵੀ ਨਹੀਂ ਪਤਾ ਕਿ ਘਰ ਦੀ ਮੋਟਰ ਉੱਥੋਂ ਸਾਹਮਣੇ ਚੱਲਦੀ ਆ। ਤੁਹਾਨੂੰ ਯਾਦ ਹੀ ਹੋਣਾ ਜਦੋਂ ਰੁਪਾਲੀ ਪਹਿਲੀ ਵਾਰੀ ਆਈ ਸੀ, ਉਹਨੇ ਆਪਾਂ ਨੂੰ ਕੀ ਕਿਹਾ ਸੀ? ਉਹਨੇ ਆਪਾਂ ਨੂੰ ਇਹੀ ਕਿਹਾ ਸੀ ਨਾ ਕਿ ਮੈਂ ਪਹਿਲਾ ਘਰ ਵਾਲਾ ਤਾਂ ਛੱਡਿਆ, ਉਹ ਮੈਨੂੰ ਕੁੱਟਦਾ ਮਾਰਦਾ ਸੀ। ਕੁੱਟ ਤੇ ਉਹਨੇ ਆਪੇ ਖਾਣੀ ਸੀ, ਹਿਲਦੀ ਤੇ ਉੱਥੋਂ ਵੀ ਨਹੀਂ ਹੋਣੀ ਉਹ। ਤੇ ਜੇ ਮੰਮੀ ਉਹ ਹਿਲਦੀ ਵੀ ਹੋਊਗੀ, ਐਕਟਿਵਾ ਸਵੇਰੇ ਚੱਕਦੀ ਹੋਊਗੀ ਤੇ ਪੱਕੀ ਜਾਂਦੀ ਹੋਊਗੀ ਤੇ ਸ਼ਾਮ ਨੂੰ ਆਉਂਦੀ ਹੋਊਗੀ। ਆਂਦੇ ਨੂੰ ਕੀ ਆ, ਘਰ ਵਾਲੇ ਨੇ ਡੰਡੇ ਨੂੰ ਤੇਲ ਲਾ ਕੇ ਰੱਖਿਆ ਹੋਣਾ।
ਨਾ ਤੂੰ ਉਹਦਾ ਕੋਈ ਟੇਵਾ ਟੂਵਾ ਖੋਲ ਲਿਆ ਜਾਂ ਕੋਈ ਸੁਪਨਾ ਦੇਖ ਲਿਆ ਜਿਹੜੀ ਉਹਦੀ ਸਾਰੀ ਜਨਮ ਕੁੰਡਲੀ ਮੇਰੇ ਅੱਗੇ ਖੋਲੀ ਬੈਠੀ ਹੈ? ਡੀਅਰ ਲਵਪ੍ਰੀਤ ਕੌਰ ਜੀ, ਜਦੋਂ ਤੁਸੀਂ ਇਸ ਘਰ 'ਚ ਵਿਆਹ ਕੇ ਆਏ ਸੀ ਨਾ, ਤੇ ਸਵਾ ਮਹੀਨਾ ਤੁਸੀਂ ਵੀ ਕੰਮ ਨਹੀਂ ਸੀ ਕੀਤਾ, ਤੇ ਉਹਦੇ ਵੀ ਨਾ ਹਾਲੇ ਪੰਦਰਾਂ ਵੀਹ ਦਿਨ ਪਏ ਆ ਸਵਾ ਮਹੀਨਾ ਪੂਰੇ ਹੋਣ 'ਚ।
ਮੰਮੀ ਜੀ, ਮੈਂ ਗੁਰਦੁਆਰਾ ਸਾਹਿਬ ਨਾ ਚਾਰ ਲਾਵਾਂ ਲੈ ਕੇ ਆਈ ਸੀ ਤੇ ਉਹ ਕੋਰਟ ਮੈਰਿਜ ਘੁੱਗੀ ਮਾਰ ਕੇ ਆਈ ਆ, ਤੇ ਮੈਨੂੰ ਉਹਦੇ ਨਾਲ ਕੰਪੇਅਰ ਨਾ ਕਰੋ।
ਦੇਖ ਲਵਪ੍ਰੀਤ, ਜੇ ਤਾਂ ਤੂੰ ਬਣਨਾ ਭਤੀਜੇ ਦੀ ਚਾਚੀ, ਫੇਰ ਤਾਂ ਆਪਾਂ ਨੂੰ ਇਹਦੇ ਨਾਲ ਬਣਾ ਕੇ ਰੱਖਣੀ ਪੈਣੀ ਹੈ। ਜੇ ਤੂੰ ਬਣਨਾ ਭਤੀਜੀ ਦੀ ਚਾਚੀ, ਫੇਰ ਇਹਦੇ ਕੋਲੋਂ ਨਾ ਡੰਡੇ ਦੇ ਜ਼ੋਰ ਤੇ ਕੰਮ ਕਰਾਉਣਾ ਹੀ ਪੈਣਾ। ਜੇ ਆਪਾਂ ਇਹਦੇ ਨਾਲ ਵੀ ਮਾਰਕੁੱਟ ਕਰਨੀ ਹੈ, ਫਿਰ ਕਿਰਨ ਨਾਲ ਕੀਤੀਆਂ ਤੇ ਇਹਦੇ ਨਾਲ ਕੀਤੀਆਂ 'ਚ ਆਪਣੇ 'ਚ ਫਿਰ ਫਰਕ ਕੀ ਰਹਿ ਗਿਆ? ਚਾਹੇ ਤੂੰ ਕਰ ਗੁੱਸਾ, ਚਾਹੇ ਤੂੰ ਕਰ ਗਿਲਾ, ਰੁਪਾਲੀ ਨੂੰ ਨਾ ਆਪਣੀ ਮੁੱਠੀ 'ਚ ਲਿਆਉਣ ਲਈ ਮੈਂ ਉਹਨੂੰ ਘੂਰਨਾ ਨਹੀਂ ਹਜੇ।
ਮੰਮੀ, ਆਹ ਗੱਲ ਤਾਂ ਨਾ ਤੁਹਾਡੇ ਲਈ ਗਲਤ ਆ। ਆ ਜਿਹੜੀ ਤੁਸੀਂ ਨਵੀਂ ਲਿਆਂਦੀ ਆ, ਅੱਜ ਉਹ ਚੰਗੀ ਹੋ ਗਈ ਤੇ ਜਿੰਨੇ ਤੁਹਾਡਾ ਹਰ ਗੱਲ 'ਚ ਸਾਥ ਦਿੱਤਾ ਉਹ ਅੱਜ ਮਾੜੀ ਹੋ ਗਈ।
ਤੂੰ ਆਹ ਗੱਲ ਨਾ ਕਹਿੰਦੀ ਚੰਗੀ ਨਹੀਂ ਲੱਗਦੀ। ਜੇ ਤੂੰ ਮੇਰਾ ਹਰ ਗੱਲ 'ਚ ਸਾਥ ਦਿੱਤਾ ਨਾ, ਤੇ ਤੇਰੇ ਫੋਨ ਦੀਆਂ ਨਾ ਘੜੇ ਘੜੇ ਘੰਟੀਆਂ ਵੀ ਵਜਾਈਆਂ, ਤੇ ਸਵਰਨੇ ਨੇ ਤੈਨੂੰ ਇੱਟ ਵੀ ਲਿਆ ਕੇ ਦਿੱਤੀ ਆ।
ਮੰਮੀ, ਮੈਨੂੰ ਲੱਗਦਾ ਨਾ ਸਮੇਂ ਦੇ ਹਿਸਾਬ ਨਾਲ ਤੁਹਾਡੀ ਯਾਦਦਾਸ਼ਤ ਕਮਜ਼ੋਰ ਹੋ ਗਈ ਆ। ਯਾਦ ਕਰੋ ਉਹ ਦਿਨ ਜਦੋਂ ਆਪਾਂ ਕਿਰਨ ਨੂੰ ਤਲਾਕ ਦੇਣਾ ਸੀ ਤੇ ਸਾਰੇ ਜਾਣੇ ਇੱਥੇ ਇਕੱਠੇ ਬੈਠੇ ਸੀ, ਤੇ ਜੇ ਉਸ ਦਿਨ ਮੈਂ ਆਪਣੇ ਮੁੰਡੇ ਦੀ ਐਫ ਡੀ ਨਾ ਨਾ ਦਿੰਦੀ ਤੇ ਇੱਥੇ ਤਲਾਕ ਨਹੀਂ ਸੀ ਹੋਣਾ ਤੇ ਤੁਹਾਡੇ ਦੋਨਾਂ ਮਾਂ ਪੁੱਤਾਂ ਦਾ ਜਲੂਸ ਨਿਕਲਣਾ ਸੀ ਤੇ ਕਿਰਨ ਆਪਣੇ ਸਿਰ ਤੇ ਬੈਠੀ ਹੋਣੀ ਸੀ।
ਮੇਰੀ ਸੁਣ ਗੱਲ ਧਿਆਨ ਨਾਲ ਨਾ ਕੰਨ ਖੋਲ ਕੇ, ਆ ਜਿਹੜੀ ਤੂੰ ਪੰਜ ਲੱਖ ਦੀ ਐਫ ਡੀ ਦਿੱਤੀ ਆ ਨਾ, ਇਹ ਮੈਂ ਹੀ ਤੈਨੂੰ ਦਿੱਤੀ ਹੋਈ ਸੀ, ਤੇ ਮੇਰੀ ਟੋਪੀ ਮੇਰੇ ਸਿਰ ਘੁਮਾ ਕੇ ਨਾ ਕੋਈ ਅਹਿਸਾਨ ਨਹੀਂ ਕੀਤਾ ਤੂੰ। ਬੋਲਦੀ ਤਾਂ ਤੂੰ ਤਾਂ ਚੰਗੀ ਲੱਗਦੀ ਜੇ ਏਕਮ ਦੀ ਨਾਨੀ ਨੇ ਇਹ ਪੰਜ ਲੱਖ ਦੀ ਐਫ ਡੀ ਕਰਾਈ ਹੁੰਦੀ। ਮੇਰੇ ਪੈਸੇ ਮੈਨੂੰ ਹੀ ਦੇ ਕੇ ਤੇ ਅਹਿਸਾਨ ਕਰਦੀ ਐ, ਮੇਰਾ ਮੁੰਡਾ ਮੇਰਾ ਮੁੰਡਾ ਕਰਦੀ ਐ। ਦੇਖ, ਉਹਦੇ ਕਰਕੇ ਨਾ ਆਪਾਂ ਦੋਨੋਂ ਲੜਦੀਆਂ ਚੰਗੀਆਂ ਨੀ ਲੱਗਦੀਆਂ। ਉਹਨੂੰ ਆਪਾਂ ਲੈ ਕੇ ਆਏ ਆ ਆਪਣੇ ਮਤਲਬ ਲਈ, ਤੇ ਆਪਣੇ ਮਤਲਬ ਲਈ ਉਹਦੇ ਨਾਲ ਨਾ ਆਪਾਂ ਨੂੰ ਮਿੱਠੇ ਪਿਆਰੇ ਹੋਣਾ ਹੀ ਪੈਣਾ।
ਚਲੋ ਹੱਥ ਜੋੜੇ ਮੇਰੀ ਮਾਂ, ਮੇਰੀ ਗੱਲ ਸੁਣੋ ਹੁਣ। ਰੁਪਾਲੀ ਨੂੰ ਨਾ ਕਹੋ ਕਿ ਥੋੜਾ ਬਹੁਤ ਨਾ ਕੰਮ ਕਰ ਲਿਆ ਕਰੇ, ਕਿਉਂਕਿ ਸਟਾਰਟਿੰਗ 'ਚ ਨੂੰਹ ਨੂੰ ਦਿੱਤਾ ਹੱਡ ਹਰਾਮ ਨਾ ਬਾਅਦ 'ਚ ਤੰਗ ਹੀ ਕਰਦਾ। ਨਾਲੇ ਮੰਮੀ ਜੀ, ਹਲੇ ਨਾ ਰੁਪਾਲੀ ਦੀਦੀ ਠੀਕ ਆ, ਥੋੜਾ ਬਹੁਤਾ ਕੰਮ ਕਰ ਸਕਦੀ ਆ। ਜਦੋਂ ਕੁਝ ਉਹਨੂੰ ਹੋਊਗਾ ਉਦੋਂ ਮੈਂ ਐਡਜਸਟ ਕਰ ਲਾਂਗੀ।
ਚੱਲ ਠੀਕ ਹੈ ਫਿਰ, ਤੂੰ ਵੀ ਅੱਜ ਤੱਕ ਮੇਰਾ ਬਥੇਰਾ ਸਾਥ ਦਿੱਤਾ, ਹੁਣ ਤੇਰਾ ਕਿਹਾ ਵੀ ਨਹੀਂ ਮੋੜ ਸਕਦੀ। ਕੋਈ ਨਹੀਂ, ਆਂਦੀ ਹੈ ਨਾ ਤੇ ਕਹਿ ਦਿੰਨੀ ਆ, ਮੈਂ ਤਾਂ ਭਾਈ ਇੰਨੇ ਹੀ ਕਰ ਸਕਦੀ ਆ।
ਮੰਮੀ ਜੀ, ਕਹਿਣ 'ਚ ਤੇ ਕਰਵਾਉਣ 'ਚ ਬਹੁਤ ਫਰਕ ਆ। ਜੇ ਤੁਸੀਂ ਕਹੋਗੇ ਰੁਪਾਲੀ ਬੇਟਾ ਕੰਮ ਕਰ ਲੈ, ਉਹ ਨਹੀਂ ਕਰੂਗੀ। ਜੇ ਤੁਸੀਂ ਕਹੋਗੇ ਕਿ ਰੁਪਾਲੀ ਬੇਟਾ ਕੰਮ ਕਰਨਾ ਹੀ ਪੈਣਾ, ਫੇਰ ਕਰੂਗੀ ਉਹ।
ਉਹ ਤੈਨੂੰ ਨਹੀਂ ਪਤਾ, ਇਹ ਤਾਂ ਕਿਰਨ ਨਾਲੋਂ ਡਬਲ ਤੇਜ਼ ਹੈ। ਉਦਣ ਸਵਰਨੇ ਦੇ ਮਗਰ ਪਈ ਸੀ, ਮੈਂ ਤਾਂ ਉਦਣ ਹੀ ਇਹਦਾ ਰੂਪ ਦੇਖ ਲਿਆ ਸੀ।
ਮੰਮੀ ਜੀ, ਤੁਸੀਂ ਇਹ ਕਿਉਂ ਭੁੱਲਦੇ ਪਏ ਹੋ ਕਿ ਆਪਣੀ ਸੱਸ ਨੂੰਹ ਦੀ ਜੋੜੀ ਨੇ ਨਾ ਵੱਡੇ ਵੱਡੇ ਸਿੱਧੇ ਕਰਤੇ, ਤੇ ਇਹ ਕਿਹੜੇ ਖੇਤ ਦੀ ਮੂਲੀ ਆ?
ਹਾਂ, ਇਹ ਤਾਂ ਹੈ ਕਿ ਤੂੰ ਮੇਰੇ ਨਾਲ ਹੈ, ਫਿਰ ਤਾਂ ਆਪਾਂ ਇਹਨੂੰ ਸਿੱਧੇ ਕਰ ਸਕਦੇ ਆ। ਆ ਫੜ ਅਚਾਰ ਦਾ ਡੱਬਾ ਤੇ ਮੇਰੇ ਵਾਸਤੇ ਨਾ ਲੂਣ ਮਿਰਚਾਂ ਵਾਲੀ ਪਰੌਂਠੀਆਂ ਲਿਆ ਬਣਾ ਕੇ। ਚਲਾਕ ਬੜੀ ਹੈ ਵੈਸੇ, ਮੈਨੂੰ ਚਾਰਦੀ ਆ। ਮੈਨੂੰ ਤਾਂ ਇੱਕ ਕਹਿੰਦੀ ਆ ਵੀ ਮੇਰੇ ਮੁੰਡੇ ਦੀ ਉਹ ਬੁੱਕਤ ਪਈ ਰਵੇ ਇਸ ਘਰ 'ਚ, ਹੋਰ ਨਾ ਕੋਈ ਆ ਜਾਵੇ। ਇਹਦੇ ਮੁਤਾਬਕ ਤਾਂ ਇਹੀ ਹੈ ਕਿ ਮੈਂ ਰੁਪਾਲੀ ਨਾਲ ਲੜਦੀ ਫਿਰਾਂ ਤੇ ਪੋਤੇ ਦਾ ਮੂੰਹ ਨਾ ਦੇਖ ਪਾਵਾਂ। ਮੈਨੂੰ ਤਾਂ ਹੁਣ ਇਹੀ ਲੱਗਦਾ ਵੀ ਮੈਨੂੰ ਨਾ ਇਹਦੇ ਮੁੰਡੇ ਨਾਲ ਹੀ ਪਿਆਰ ਘਟਾਉਣਾ ਪੈਣਾ।
ਦੀਦੀ, ਇੱਧਰ ਆਓ, ਮੇਰੀ ਗੱਲ ਸੁਣੋ। ਮੈਂ ਨਾ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਬੜੀ ਜ਼ਰੂਰੀ। ਮੈਨੂੰ ਨਾ ਇੱਕ ਚੀਜ਼ ਨਾ ਤੰਗ ਕਰੀ ਜਾਂਦੀ ਪਈ ਆ, ਤੇ ਜਿੰਨੀ ਦੇਰ ਉਹ ਮੁੱਦਾ ਕਲੀਅਰ ਨਹੀਂ ਨਾ ਹੋਣਾ ਮੇਰੇ ਦਿਮਾਗ 'ਚ, ਤੇ ਮੈਨੂੰ ਚੈਨ ਨਹੀਂ ਆਣੀ ਕਿਸੇ ਪਾਸੇ।
ਮੈਨੂੰ ਪਤਾ ਗੁੰਨੂ ਦੇ ਵਾਡੇ ਤੋਂ ਜੋ ਹੋਇਆ, ਉਸ ਮੁੱਦੇ ਤੇ ਤਾਂ ਨਹੀਂ ਕੋਈ ਗੱਲ ਕਰਨੀ?
ਨਹੀਂ ਨਹੀਂ, ਗੁੰਨੂ ਵਾਲੇ ਮੁੱਦੇ ਤੇ ਤਾਂ ਮੈਂ ਗੱਲ ਹੀ ਨਹੀਂ ਕੀਤੀ ਕੋਈ। ਕਿਰਨ ਨੇ ਜੋ ਸਾਡੇ ਨਾਲ ਕੀਤਾ ਨਾ, ਉਹ ਸਹੀ ਨਹੀਂ ਕੀਤਾ। ਮੈਂ ਉਸ ਮੁੱਦੇ ਦੀ ਗੱਲ ਕਰਦੀ ਪਈ ਹਾਂ।
ਇਹੋ ਜਿਹਾ ਕਿਰਨ ਨੇ ਕੀ ਕਰਤਾ? I think ਜੋ ਵੀ ਹੋਇਆ ਸਭ ਕੁਝ ਵਧੀਆ ਹੋਇਆ, ਵਧੀਆ ਤਾਂ ਬਰਥਡੇ ਮਨਾਇਆ।
ਹਾਂ ਦੀਦੀ, ਜਨਮ ਦਿਨ ਤਾਂ ਵਧੀਆ ਮਨਾ ਹੋ ਗਿਆ, ਪਰ ਆਹ ਜਿਹੜਾ ਕੱਲ ਸੀਨ ਕ੍ਰੀਏਟ ਹੋਇਆ ਵਾ ਕਿ ਕਿਰਨ ਦੀ ਨਨਾਣ ਆ ਗਈ, ਜਿਹਦੇ ਨਾਲ ਕੋਈ ਉਹਦਾ ਰਿਸ਼ਤਾ ਹੀ ਨਹੀਂ ਹੈਗਾ ਹੁਣ, ਤੇ ਜਿਹੜੀ ਨਾਲ ਉਹਦੇ ਉਹਨਾਂ ਦੀ ਗਵਾਂਢਣ ਆ ਗਈ, ਉਹਦੇ ਨਾਲ ਵੀ ਕੋਈ ਰਿਸ਼ਤਾ ਨਹੀਂ। ਉਹਨਾਂ ਨੂੰ ਕਿਰਨ ਨੇ ਅੱਗੇ ਰੱਖ ਕੇ ਸਾਨੂੰ ਪਿੱਛੇ ਹੀ ਪਾ ਦਿੱਤਾ।
ਇੱਕ ਸੌ ਇੱਕ ਪਰਸੈਂਟ ਛੱਡ ਕੇ ਨਾ ਦੋ ਸੌ ਪਰਸੈਂਟ ਬਿਲਕੁਲ ਇਹ ਗਲਤ ਹੋਇਆ। ਜਦੋਂ ਗੁੰਨੂ ਨੇ ਸਾਰਿਆਂ ਦੇ ਹੱਥ ਫੜ ਕੇ ਕੇਕ ਕੱਟਣ ਲੱਗੀ ਤੇ ਸਾਨੂੰ ਪਿੱਛੇ ਕਰਤਾ। ਪਹਿਲਾਂ ਇਹ ਗੱਲ ਨਾ ਮੈਂ ਕਿਰਨ ਨਾਲ ਕਰਨ ਲੱਗੀ ਸੀ, ਮੈਂ ਸੋਚਿਆ ਕਿਰਨ ਨੇ ਫੇਰ ਕਹਿਣਾ ਭਾਬੀ ਫੇਰ ਉਹੀ ਹਰਕਤਾਂ ਤੇ ਆ ਗਈ ਆ।
ਹਰਦੀਪ ਦੀਦੀ, ਮੈਨੂੰ ਨਾ ਉਹ ਵੀ ਗੱਲ ਬੜੀ ਚੁੱਭੀ ਵੀ ਜਿੱਥੇ ਸਾਨੂੰ ਤਾਂ ਪਿੱਛੇ ਰੱਖ ਦਿੱਤਾ, ਸਾਡੇ ਬੱਚਿਆਂ ਨੂੰ ਵੀ ਪਿੱਛੇ ਰੱਖਿਆ ਗਿਆ। ਨਾ ਕੀ ਗੱਲ, ਕਿਰਨ ਦਾ ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ ਕਿ ਚੱਲ ਜੇ ਭਰਜਾਈਆਂ ਨੂੰ ਅੱਗੇ ਨਹੀਂ ਕੀਤਾ, ਘੱਟੋ ਘੱਟ ਉਹਦੇ ਨਿਆਣਿਆਂ ਦਾ ਹੀ ਹੱਥ ਲਵਾ ਦਿੰਦੀ।
ਮੰਮੀ ਵੀ ਤਾਂ ਉੱਥੇ ਸਿਆਣੇ ਬਿਆਣੇ ਬੈਠੀ ਸੀ ਨਾ, ਉਹਨਾਂ ਨੇ ਵੀ ਬਿਲਕੁਲ ਨਹੀਂ ਸੋਚਿਆ ਕਿ ਬੱਚਿਆਂ ਨੂੰ ਹੀ ਅੱਗੇ ਕਰਦਾ ਵੀ ਜਾਓ ਬੇਟਾ ਜਾ ਕੇ ਤੁਸੀਂ ਕੇਕ ਕੱਟ ਲਓ। ਤੇ ਅੱਜ ਵੀ ਸਵੇਰ ਦੀ ਕੋਈ ਇਸ ਮੁੱਦੇ ਤੇ ਗੱਲ ਨਹੀਂ ਕਰੀ ਹੈਗੀ ਉਹਨਾਂ ਨੇ, ਤੇ ਬਸ ਇਹ ਕਹਿ ਦਿੱਤਾ ਕੰਮ ਨਿਬੇੜ ਕੇ ਨੀਚੇ ਆ ਜਾਓ, ਜਾ ਕੇ ਆਪਾਂ ਸੁਨਿਆਰੇ ਦੇ ਚੇਨ ਲੈ ਕੇ ਆਉਣੀ ਆ।
ਭਾਬੀ, ਮੇਰੇ ਵੀ ਨਾ ਦਿਮਾਗ 'ਚ ਇਹੀ ਗੱਲ ਆਈ ਤੇ ਮੈਂ ਕੰਮ ਛੱਡਿਆ ਤੇ ਘਰੇ ਆ ਗਈ। ਭਾਬੀ, ਮੈਨੂੰ ਟੁੱਟੀ ਹੋਈ ਨੂੰ ਜੋੜ ਕੇ ਜੀਣਾ ਸਿਖਾਇਆ ਤੇ ਤੁਸੀਂ ਮੈਨੂੰ ਆਪਣੇ ਤੇ ਤੋੜ ਕੇ ਮਰਨ ਕੰਢੇ ਪਾ ਰਹੇ ਹੋ।
ਭੈਣੇ, ਅਸੀਂ ਕੌਣ ਹੁੰਨੇ ਆ ਕਿਸੇ ਨੂੰ ਮਰਨਾ ਜਿਉਣਾ ਸਿਖਾਉਣ ਵਾਲੇ? ਉਹ ਪਰਮਾਤਮਾ ਹੈਗਾ ਆ ਨਾ, ਉਹਨੇ ਹਰੇਕ ਦੇ ਨਸੀਬ 'ਚ ਲਿਖਿਆ ਹੋਇਆ ਕਿਹਨੂੰ ਕਿੱਦਾਂ ਰੱਖਣਾ ਹੈ।
ਭਾਬੀ, ਮੈਂ ਨਾ ਜਦੋਂ ਉੱਧਰੋਂ ਉੱਜੜ ਕੇ ਆਈ ਸੀ ਨਾ, ਉਦੋਂ ਹੀ ਨਾ ਮੈਂ ਰੱਬ ਤੋਂ ਵਿਸ਼ਵਾਸ ਕਰਨਾ ਬੰਦ ਕਰਤਾ ਸੀ। ਮੈਨੂੰ ਤਾਂ ਵਿਸ਼ਵਾਸ ਹੈਗਾ ਮੇਰੇ ਭਰਾਵਾਂ ਤੇ ਤੇ ਮੇਰੀ ਭਰਜਾਈਆਂ ਨੇ, ਜਿਨ੍ਹਾਂ ਨੂੰ ਮੈਨੂੰ ਜੀਣ ਦੀ ਹਿੰਮਤ ਦਿੱਤੀ।
ਓਹੋ ਕਿਰਨ, ਐਡਾ ਨਾ ਤੇਰੇ ਨਾਲ ਸਾਡਾ ਕੋਈ ਖਾਸ ਗੁੱਸਾ ਗਿਲਾ ਨਹੀਂ ਹੈਗਾ। ਦੁੱਖ ਤਾਂ ਉਦੋਂ ਲੱਗਦਾ ਕਿ ਜਦੋਂ ਅਸੀਂ ਅਗਲੇ ਦਾ ਦਿਲੋਂ ਕਰੀਏ ਤੇ ਅਗਲਾ ਸਾਨੂੰ ਟੁੱਚ ਵੀ ਨਾ ਜਾਣੇ।
ਭਾਬੀ, ਜਦੋਂ ਇੱਕੋ ਦਮ ਨਾ ਮੇਰੀ ਨਨਾਣ ਆਈ ਤੇ ਮੇਰੀ ਗੁਆਂਢਣ ਆਈ ਤੇ ਮੈਨੂੰ ਆਪ ਨਹੀਂ ਸਮਝ ਆਈ ਮੈਂ ਕੀ ਕਰਾਂ। ਫਿਰ ਬਾਅਦ 'ਚੋਂ ਨਾ ਮੈਂ ਮੱਥੇ ਤੇ ਬਹਿ ਕੇ ਹੱਥ ਮਾਰਿਆ, ਗਲਤੀ ਹੋ ਚੁੱਕੀ ਮੇਰੇ ਤੋਂ। ਤੁਸੀਂ ਨਾ ਮੇਰਾ ਦੋਨਾਂ ਨੇ ਹਰ ਪਾਸੋਂ ਸਾਥ ਦਿੱਤਾ ਤੇ ਹਰ ਮੁਸ਼ਕਿਲ 'ਚ ਖੜ੍ਹੇ ਹੋ। ਜਿੱਥੇ ਮੈਂ ਤੁਹਾਨੂੰ ਅੱਗੇ ਰੱਖਣਾ ਚਾਹੀਦਾ ਸੀ ਨਾ, ਉੱਥੇ ਮੈਂ ਰੱਖ ਨਹੀਂ ਪਾਈ। ਰਾਧਿਕਾ ਭਾਬੀ, ਤੁਹਾਡੇ ਤੋਂ ਨਾ ਮੈਂ ਕੰਨ ਫੜ ਕੇ ਸੌਰੀ ਮੰਗਦੀ ਹਾਂ। ਪਹਿਲੀ ਗੱਲ ਹੈ, ਤੁਸੀਂ ਗੁੱਸਾ ਕਰਦੇ ਨਹੀਂ, ਜੇ ਕਰਦੇ ਹੋ ਤੇ ਜਲਦੀ ਮੰਨਦੇ ਨਹੀਂ।
ਕਿਰਨ, ਬੱਚਿਆਂ ਕਰਕੇ ਨਾ ਮਿਲਣ ਵਰਤਨ ਹੁੰਦਾ ਆ, ਤੇ ਜੇ ਕਿਸੇ ਮੌਕਿਆਂ ਤੇ ਬੱਚਿਆਂ ਨੂੰ ਨਾ ਪੁੱਛਿਆ ਜਾਵੇ ਨਾ, ਤੇ ਉੱਥੇ ਮਿਲਣ ਵਰਤਨ ਦਾ ਫਾਇਦਾ ਹੀ ਨਹੀਂ।
ਚੱਲ ਕੋਈ ਗੱਲ ਨਹੀਂ ਰਾਧਿਕਾ, ਕੁੜੀ ਸੌਰੀ ਮੰਗਦੀ ਤਾਂ ਪਈ ਹੈਗੀ, ਇੰਨਾ ਗੁੱਸਾ ਨਹੀਂ ਕਰੀਦਾ। ਆਪਾਂ ਹੋਰ ਕੇਕ ਲਿਆ ਕੇ ਨਾ ਦੁਬਾਰਾ ਕੱਟ ਲੈਨੇ ਆ।
ਦੀਦੀ, ਹਰੇਕ ਇਨਸਾਨ ਦੇ ਅੰਦਰ ਨਾ ਫੀਲਿੰਗਸ ਹੁੰਦੀਆਂ, ਜਜ਼ਬਾਤ ਹੁੰਦੇ ਆ। ਉਹਦੇ ਮੇਰੇ ਮਨ 'ਚ ਵੀ ਨਾ ਮੇਰੇ ਬੱਚੇ ਨੂੰ ਲੈ ਕੇ ਬਹੁਤ ਜਜ਼ਬਾਤ ਹੈਗੇ ਆ ਕਿ ਮੇਰਾ ਬੱਚਾ ਕਿਤੇ ਵੀ ਜਾਵੇ ਨਾ, ਸਾਰੇ ਉਹਦੀ ਪੁੱਛਗਿੱਛ ਕਰਨ, ਤੇ ਜਿੱਥੇ ਮੇਰੇ ਬੱਚੇ ਨੂੰ ਨਹੀਂ ਪੁੱਛਿਆ ਜਾਂਦਾ ਨਾ, ਉੱਥੇ ਮੇਰਾ ਮਨ ਖੱਟਾ ਹੋ ਜਾਂਦਾ। ਮੈਂ ਸਮਝਦੀ ਹਾਂ ਕਿ ਕੱਲ੍ਹ ਜੋ ਵੀ ਬਿਹੇਵ ਕਿਰਨ ਨੇ ਕੀਤਾ, ਸੋਚ ਸਮਝ ਕੇ ਨਹੀਂ ਕੀਤਾ, ਜਾਣੇ ਅਣਜਾਣੇ ਹੋ ਗਿਆ, ਪਰ ਫਿਰ ਵੀ ਨਾ ਉਹ ਮੈਨੂੰ ਕਿਤੇ ਨਾ ਕਿਤੇ ਪਿੰਚ ਕੀਤਾ। ਹਰੇਕ ਇਨਸਾਨ ਦੇ ਨਾ ਗੁੱਸੇ ਹੋਣ ਦਾ ਤਰੀਕਾ ਅਲੱਗ-ਅਲੱਗ ਆ। ਕਿਸੇ ਦਾ ਦੋ ਘੰਟੇ 'ਚ ਸ਼ਾਂਤ ਹੋ ਜਾਂਦਾ, ਕਿਸੇ ਦਾ ਦੋ ਦਿਨ 'ਚ ਹੋ ਜਾਂਦਾ ਤੇ ਕਿਸੇ ਦਾ ਦਸ ਦਿਨ 'ਚ ਨਹੀਂ ਹੁੰਦਾ। ਕਿਰਨ, ਮੋਟੀ ਮੋਟੀ ਜਿਹੀ ਗੱਲ ਇਹ ਆ ਕਿ ਉਹ ਇਨਸਾਨ ਸਾਡੇ ਘਰ ਆਏ ਸੀ ਕੱਲ੍ਹ, ਜਿਨ੍ਹਾਂ ਨਾਲ ਤੇਰਾ ਕੋਈ ਰਿਸ਼ਤਾ ਹੀ ਨਹੀਂ ਹੈਗਾ, ਤੇ ਉਹਨਾਂ ਸਾਹਮਣੇ ਸਾਡੀ ਤੇ ਸਾਡੇ ਬੱਚਿਆਂ ਦੀ ਬੇਇੱਜ਼ਤੀ ਹੋਈ ਆ।
ਰਾਧਿਕਾ, ਉਹ ਆਪਣੇ ਤੋਂ ਛੋਟੀ ਹੈਗੀ, ਜੇ ਉਹ ਗਲਤੀਆਂ ਕਰਦੀ ਆ ਆਪਾਂ ਨੂੰ ਸਮਝਾਉਣਾ ਚਾਹੀਦਾ। ਤੂੰ ਹੋਰ ਗੁੱਸੇ ਤੇ ਗੁੱਸਾ ਕਰੀ ਜਾਂਦੀ ਆ। ਚੱਲ ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਨਾ ਲੈ, ਬਾਹਲਾ ਬੋਝ ਨਾ ਪਾ ਆਪਣੇ ਦਿਮਾਗ ਤੇ। ਇਹਨੂੰ ਮੈਂ ਆਪੇ ਮਨਾ ਲੂੰਗੀ, ਸ਼ਾਂਤ ਹੋ ਜੂ ਇਹਦਾ ਗੁੱਸਾ।
ਹੋਰ ਪਾਲੀ ਜੀ, ਮੇਰਾ ਸ਼ੇਕ ਤਿਆਰ ਨਹੀਂ ਕੀਤਾ? ਜੇ ਕਰ ਲਿਆ ਤਾਂ ਜਲਦੀ ਲਿਆਓ।
ਸਵਰਨੇ ਬਾਈ, ਤੈਨੂੰ ਮੈਂ ਕਿੰਨੀ ਵਾਰੀ ਕਿਹਾ, ਜੇ ਸੋਫੇ ਤੇ ਬਹਿਣਾ ਹੁੰਦਾ ਤੇ ਜਰਾਬਾਂ ਲਾਹ ਕੇ ਬੈਠਿਆ ਕਰ, ਸਾਰੇ ਘਰ 'ਚ ਮੁਸ਼ਕ ਪਾਤਾ ਤੂੰ।
ਅੱਜ ਮੈਨੂੰ ਲੱਗਦਾ ਮੇਰੇ ਭਰਾ ਕੋਲੇ ਕੋਈ ਮੁੱਦਾ ਹੈ ਹੀ ਨਹੀਂਗਾ ਮੇਰੇ ਨਾਲ ਬਹਿਸਣ ਵਾਸਤੇ। ਆ ਮੇਰੀਆਂ ਡੇਢ ਸੌ ਦੀਆਂ ਜਰਾਬਾਂ ਪਿੱਛੇ ਹੀ ਪੈ ਗਿਆ।
ਬਾਈ, ਮੇਰੀ ਗੱਲ ਧਿਆਨ ਨਾਲ ਸੁਣ। ਉਸ ਬੰਦੇ ਨਾਲ ਮੱਥਾ ਮਾਰਨ ਦਾ ਫਾਇਦਾ ਹੈਗਾ ਜਿਹਦੇ ਬੰਦੇ ਦੇ ਖਾਨੇ ਗੱਲ ਪੈਂਦੀ ਹੋਵੇ। ਬਾਈ, ਆ ਪੈਂਤੀ ਹਜ਼ਾਰ ਦਾ ਸੋਫਾ ਆਇਆ ਸੀਗਾ, ਆ ਡੇਢ ਸੌ ਦੀਆਂ ਜਰਾਬਾਂ ਲਾਹ ਕੇ ਨਾ ਇੱਥੇ ਬਹਿ ਜਾ। ਸਾਰੇ ਪੈਸੇ ਇਹਦੇ ਮੈਂ ਦਿੱਤੇ ਸੀ, ਤੇ ਕਿਰਪਾਲਤਾ ਕਰਕੇ ਇਹਦੇ ਤੇ ਮੁਸ਼ਕ ਵਾਲੀਆਂ ਜਰਾਬਾਂ ਲੈ ਕੇ ਨਾ ਚੜ ਮੇਰਾ ਭਰਾ।
ਦੇਖ ਮੇਰਾ ਵੀਰ, ਤੇ ਬਥੇਰਾ ਜ਼ੋਰ ਲਾਇਆ ਸੀ ਕਿ ਮੈਂ ਦੂਸਰੀ ਨਾ ਲੈ ਕੇ ਆਵਾਂ, ਪਰ ਮੈਂ ਲੈ ਕੇ ਆਇਆ ਨਾ। ਆ ਦੇਖ ਵੀਰੇ, ਹੁਣ ਨਾ ਸੋਫਾ, ਜਰਾਬਾਂ, ਮੁਸ਼ਕ, ਤੂੰ ਇਹ ਮੁੱਦਾ ਕੋਈ ਕ੍ਰੀਏਟ ਕਰਨਾ ਚਾਹਣਾ ਤਾਂ ਜੋ ਸਾਡੇ 'ਚ ਲੜਾਈ ਹੋਵੇ ਤੇ ਮੇਰੀ ਘਰ ਵਾਲੀ ਦੇਖੇ। ਛੋਟੇ ਵੀਰ, ਮੇਰੀ ਜਨਾਨੀ ਦੇ ਅੱਗੇ ਬੇਇੱਜ਼ਤੀ ਕਰਨ ਨਾਲੋਂ ਨਾ ਪਹਿਲਾਂ ਤੂੰ ਆਪਣੀ ਘਰ ਵਾਲੀ ਦੇ ਅੱਗੇ ਇੱਜ਼ਤ ਬਣਾ। ਜੇ ਕਿਤੇ ਮੇਰਾ ਘਰ ਅੱਜ ਦੁਬਾਰੇ ਬਸਿਆ ਨਾ, ਕਿਤੇ ਨਾ ਕਿਤੇ ਤੇਰੀ ਘਰ ਵਾਲੀ ਦੀ ਮਿਹਰਬਾਨੀ ਹੈ।
ਬਾਈ, ਤੂੰ ਕਿਸੇ ਦੀ ਧੀ ਦੀ ਨਾ ਜ਼ਿੰਦਗੀ ਖਰਾਬ ਕਰਕੇ ਫਿਰ ਤੂੰ ਆਪਣਾ ਘਰ ਵਸਾਇਆ ਵਾ, ਇਹ ਵੀ ਨਾ ਜ਼ਿਆਦਾ ਦੇਰ ਨਹੀਂ ਰਹਿਣਾ।
ਜਿਹਦੀ ਆਪਦੀ ਜਨਾਨੀ ਹੱਥ ਵੱਸ ਨਹੀਂ ਹੈਗੀ, ਉਹ ਮੈਨੂੰ ਮੱਤਾ ਦਿੰਦਾ। ਮੈਂ ਤਾਂ ਕਿਰਨ ਦੇ ਹੁੰਦੇ ਵੀ ਰੁਪਾਲੀ ਦੇ ਨਾਲ ਰਹਿ ਰਿਹਾ ਸੀ ਨਾ, ਉਦੋਂ ਨਹੀਂ ਕਿਸੇ ਨੇ ਕੁਛ ਕੀਤਾ ਤੇ ਹੁਣ ਕੀ ਕਰ ਲਓਗੇ?
ਬੜਾ ਮਹਾਨ ਕੰਮ ਕੀਤਾ ਵਾ, ਤੈਨੂੰ ਟਰੋਫੀ ਨਾ ਦਵਾ ਦਈਏ।
ਉਹ ਦੱਸ ਯਾਰ, ਤੇਰੀ ਗੱਲ ਦਾ ਕੋਈ ਸਿਰ ਪੈਰ ਹੈ? ਉਹੀ ਬੈਠਾ ਜਬਲੀਆਂ ਮਾਰੀ ਜਾਂਦਾ।
ਚੰਗੀਆਂ ਗੱਲਾਂ ਨਾ ਤੈਨੂੰ ਯਬਲੀਆਂ ਹੀ ਲੱਗਦੀਆਂ ਵਾ, ਕੋਈ ਨਾ ਤੇਰਾ ਵੀ ਟਾਈਮ ਆਊਗਾ।
ਕਿਰਨ ਇੱਥੋਂ ਚਲੀ ਗਈ ਤੇ ਰੁਪਾਲੀ ਆ ਗਈ। ਤੂੰ ਜਿਸ ਕੰਮ ਦੇ ਖਿਲਾਫ ਸੀ ਉਹ ਹੋ ਗਿਆ। ਹੁਣ ਦੱਸ ਭਰਾਵਾ, ਤੂੰ ਮੇਰੇ ਪਿੱਛੇ ਕਿਉਂ ਪਿਆ ਹੈਂ?
ਪਹਿਲਾ ਗੁੱਸਾ ਇਹ ਆ ਮੇਰਾ ਤੇਰੇ ਤੇ, ਜਿਹੜੀ ਕਿਰਨ ਭਾਬੀ ਨੂੰ ਤੂੰ ਕੱਢਿਆ ਨਾ ਘਰੋਂ, ਤੇ ਦੂਸਰਾ ਗੁੱਸਾ ਇਹ ਆ ਜਿਹੜੀ ਤੇਰੀ ਨਵੀਂ ਵਾਲੀ ਆਈ ਆ, ਉਹਨੇ ਮੇਰੀ ਭੈਣ ਨੂੰ ਰਾਤ ਗਿਆਰਾਂ ਵਜੇ ਘਰੋਂ ਕੱਢਿਆ ਸੀਗਾ। ਪਰ ਰਸੋਈ ਤੱਕ ਤਾਂ ਆਵਾਜ਼ ਜਾਂਦੀ ਹੋਊਗੀ, ਉਹਨੂੰ ਪਤਾ ਤੇ ਹੋਊਗਾ ਕਿਸ ਮੁੱਦੇ ਤੇ ਗੱਲ ਹੋ ਰਹੀ ਆ। ਜੇ ਫੇਰ ਵੀ ਨਾ ਆਵੇ ਨਾ, ਫਿਰ ਲੱਖ ਲਾਹਨਤ ਆ।
ਉਹ ਹੈਲੋ, ਉਹ ਮੇਰੀ ਘਰ ਵਾਲੀ ਐ। ਜੇ ਤੂੰ ਕੋਈ ਸੀਨ ਕ੍ਰੀਏਟ ਕਰਨਾ ਚਾਹਣਾ ਨਾ, ਮੇਰੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ।
ਜਿਹਦੇ ਕਰਕੇ ਕਲੇਸ਼ ਪਿਆ ਆ, ਉਹ ਤਾਂ ਆਵੇ, ਉਹਨੂੰ ਕਾਹਦੇ ਵਾਸਤੇ ਲੁਕਾਇਆ ਆ?
ਜੇ ਮੇਰੇ ਵਾਲੀ ਬਾਹਰ ਆਊਗੀ ਨਾ, ਮੈਨੂੰ ਪਤਾ ਉਹ ਤੈਨੂੰ ਕੌੜਾ ਬੋਲੂਗੀ, ਪਰ ਫੇਰ ਵੀ ਮੈਂ ਚਾਹਣਾ ਕਿ ਉਹ ਤੈਨੂੰ ਕੌੜਾ ਨਾ ਬੋਲੇ। ਮੈਨੂੰ ਰਿਸ਼ਤਿਆਂ ਦੀ ਲਿਹਾਜ਼ ਹੈ।
ਚੱਲ।
ਤੂੰ ਰਿਸ਼ਤੇ ਦੀ ਲਿਹਾਜ਼ ਕਰੇਗਾ? ਤੂੰ ਦੋ ਨਿੱਕੀਆਂ ਜਾਨਾਂ ਦਾ ਲਿਹਾਜ਼ ਨਹੀਂ ਕੀਤਾ, ਉਹ ਡਮਰੂ ਜਿਹਾ, ਤੂੰ ਰਿਸ਼ਤੇ ਦੀ ਲਿਹਾਜ਼ ਸਿੱਕੂ ਕਰੇਗਾ?
ਉਹ ਤੂੰ ਪਤਾ ਹੁਣ ਕੀ ਚਾਹੁੰਨਾ ਵੀ ਆਪਾਂ ਦੋਨੇ ਹੱਥੋਂ ਪਾਈ ਹੋਈਏ। ਮੈਂ ਤੇਰੇ ਤੇ ਹੱਥ ਚੱਕ ਸਕਦਾ, ਪਰ ਤੂੰ ਮੇਰੇ ਤੇ ਨਹੀਂ ਚੱਕ ਸਕਦਾ।
ਬਾਈ, ਮੈਂ ਉਹ ਰਿਸ਼ਤਿਆਂ ਦੀ ਕਦਰ ਕਰਦਾ ਜੋ ਰਿਸ਼ਤੇ ਮੈਨੂੰ ਇੱਜ਼ਤ ਦੇਣ। ਬਈ ਜਿਹੜਾ ਕੰਮ ਤੂੰ ਕੀਤਾ ਵਾ ਨਾ, ਉਹਦੇ ਕਾਰਨ ਹੋਈ ਵੀ ਸਾਡੀ ਥੂ ਥੂ ਆ। ਲਾ ਕੇ ਵੇਖ ਲਾ ਹੱਥ। ਮੈਂ ਵੀ ਵੱਡੇ ਛੋਟੇ ਦਾ ਲਿਹਾਜ਼ ਨਹੀਂ ਕਰਨਾ, ਮੈਂ ਵੀ ਕੰਨ ਟੀ ਟੀ ਨਹੀਂ ਨਾ ਕਰਨ ਲਾਤਾ ਤੇ ਮੇਰਾ ਨਾਮ ਵੀ ਮਨਪ੍ਰੀਤ ਨਹੀਂ।
ਗਰਮੀਆਂ ਕਰਕੇ ਮੈਂ ਵਾਲ ਕਟਵਾਏ ਸੀ ਕਿ ਮੇਰਾ ਬੋਝ ਹਲਕਾ ਹੋ ਜੂ। ਮੈਨੂੰ ਲੱਗਦਾ ਹੁਣ ਮੈਨੂੰ ਗੰਜੀ ਹੋਣਾ ਪੈਣਾ ਹੈ। ਮੈਨੂੰ ਪਤਾ ਹੈ ਤੂੰ ਗੁਲਾਮੇ ਨੂੰ ਹੱਥ ਨਹੀਂ ਪਾਉਣਾ, ਤੂੰ ਸਿੱਧਾ ਬੋਦਿਆਂ ਨੂੰ ਹੀ ਹੱਥ ਪਾਉਣਾ ਹੈ। ਪਹਿਲਾਂ ਤੂੰ ਇਹ ਚਾਹੁੰਦਾ ਸੀ ਨਾ ਕਿ ਮੈਂ ਕਿਰਨ ਤੋਂ ਮਾਫੀ ਮੰਗਾਂ, ਪਰ ਹੁਣ ਤੂੰ ਇਹ ਨਹੀਂ ਚਾਹੁੰਦਾ। ਹੁਣ ਤੂੰ ਚਾਹੁੰਦਾ ਹੈ ਕਿ ਰੁਪਾਲੀ ਜੈਸਮੀਨ ਤੋਂ ਮਾਫੀ ਮੰਗੇ। ਜੇ ਰੁਪਾਲੀ ਮਾਫੀ ਨਹੀਂ ਮੰਗੇਗੀ, ਜਿੱਦਾਂ ਤੂੰ ਮੇਰਾ ਕਿਰਨ ਵੇਲੇ ਜੀਣਾ ਹਰਾਮ ਕੀਤਾ ਸੀ, ਐਦੀ ਤੂੰ ਰੁਪਾਲੀ ਦਾ ਕਰੇਗਾ। ਮੈਂ ਆਪਣੇ ਭਰਾਵਾਂ ਦੇ ਰਿਸ਼ਤੇ ਕਰਕੇ ਚੁੱਪ ਸੀ, ਪਰ ਰੁਪਾਲੀ ਚੁੱਪ ਨਹੀਂ ਰਹੂਗੀ। ਜੇ ਕੱਲ ਨੂੰ ਕੋਈ ਉਲਟਾ ਸਿੱਧਾ ਬੋਲੂਗੀ ਨਾ, ਤਾਂ ਫਿਰ ਮੇਰੇ ਕੋਲੇ ਭੱਜ ਕੇ ਨਾ ਆਈਂ।
ਭੇਡਾਂ ਨਾ ਸ਼ੇਰਾਂ ਨੂੰ ਧਮਕੀਆਂ ਦਿੰਦੀਆਂ ਚੰਗੀਆਂ ਨਹੀਂ ਲੱਗਦੀਆਂ। ਇਹ ਤਾਂ ਵਕਤ ਹੀ ਦੱਸੂ ਕੌਣ ਕਿਹਦੇ ਕੋਲ ਆਉਂਦਾ। ਹੁਣ ਤੇਰੇ ਕੋਲ ਨਾ ਮੈਂ ਆਪਣੀਆਂ ਦੋ ਭੈਣਾਂ ਦੇ ਬਦਲੇ ਲੈਣੇ ਆ, ਇੱਕ ਨੇ ਜਿਹਨੇ ਵੀਰ ਮੰਨਿਆ ਸੀ ਤੇ ਇੱਕ ਦਾ ਜਿਹਦਾ ਹੈਗਾ ਵਾ।
ਉਹ ਹੱਟ ਯਾਰਾ, ਕਿੱਥੇ ਮੈਂ ਮੁਸ਼ਕ ਵਾਲੀਆਂ ਜਰਾਬਾਂ ਪਾ ਕੇ ਪੰਗਾ ਲੈ ਲਿਆ। ਤੂੰ ਤਾਂ ਖੇੜੇ ਹੀ ਪੈ ਗਿਆ। ਮੈਂ ਆਪਣੀਆਂ ਜਰਾਬਾਂ ਹੀ ਬਦਲ ਕੇ ਆਉਣਾ।
ਉਹ ਡਮਰੂ ਜਿਹਾ, ਇੱਧਰ ਕਿੱਧਰ ਜਾਈ ਨਾ? ਕਮਰਾ ਤੇਰਾ ਪਿੱਛੇ ਆ, ਉੱਧਰ ਜਾ ਕੇ ਮੁਸ਼ਕ ਪਾ।
ਲੰਘਣਾ ਤਾਂ ਮੈਂ ਤੇਰੇ ਕਮਰੇ ਵਿੱਚ ਦੀ ਹੋਇਆ।
ਕਿੰਨੀ ਮੁਸ਼ਕ ਪਾ ਗਿਆ ਕਮਰੇ 'ਚ।